ਹੈਲੋ, ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਤੁਸੀਂ ਸਾਰੇ ਵਧੀਆ ਤੇ ਤੰਦਰੁਸਤ ਤੇ ਠੀਕ ਠਾਕ ਹੋਵੋਗੇ। ਅੱਜ ਅਸੀਂ ਚੱਲੇ ਆ ਕਿਸੇ ਕੋਈ ਲੋਕੇਸ਼ਨ ਦੇਖਦੇ ਆ, ਕੋਈ ਸਾਨੂੰ ਵਧੀਆ ਜਿਹੀ ਮਿਲਦੀ ਆ ਤੇ ਤੁਹਾਨੂੰ ਅਸੀਂ ਉੱਥੇ ਘੁਮਾਉਂਦੇ ਆ, ਦਿਖਾਉਂਦੇ ਆ। ਤੇ ਪਲੀਜ਼ ਬਲੌਗ ਨਾਲ ਬਣੇ ਰਹੋ ਤੇ ਸਾਡੇ ਨਾਲ ਜੁੜੇ ਰਹੋ। ਤੇ ਮੇਰੇ ਹਸਬੰਡ ਨੇ, ਆਪਾਂ ਚੱਲੇ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਘਰੋਂ ਪਲੈਨਿੰਗ ਤਾਂ ਬਣਾ ਲਈ ਕਿਤੇ ਜਾਣ ਦੀ, ਪਰ ਅਸੀਂ ਡਿਸਾਈਡ ਨਹੀਂ ਕੀਤਾ ਵੀ ਜਾਣਾ ਕਿੱਥੇ ਹੈ। ਡਿਸਾਈਡ ਕਰਾਂਗੇ ਜਿੱਥੇ ਸਾਨੂੰ ਵਧੀਆ ਲੋਕੇਸ਼ਨ ਮਿਲ ਗਈ, ਉੱਥੇ ਅਸੀਂ ਸਾਡੀ ਡੈਸਟੀਨੇਸ਼ਨ ਅੱਜ ਦੀ। ਬਾਕੀ ਬਲੌਗ ਵਿੱਚ ਤੁਹਾਨੂੰ ਦਿਖਾਵਾਂਗੇ ਵਧੀਆ ਵਧੀਆ ਚੀਜ਼ਾਂ। ਆਓ ਲੈ ਚੱਲੀਏ। ਫੋਟੋ ਖਿੱਚੋ।
ਲੋ ਜੀ, ਆਪਾਂ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਗਏ ਹਾਂ। ਪਹੁੰਚਣ ਵਾਲੇ ਹਾਂ ਚੰਦ ਮਿੰਟਾਂ ਵਿੱਚ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਕੁਛ ਪੁੱਛ ਕੇ ਆਏ ਅਸੀਂ ਪਿੰਡ ਵਿੱਚ ਤੇ ਕਰਿਓ ਦਰਸ਼ਨ ਤੁਸੀਂ। ਹਾਂਜੀ ਦੋਸਤੋ, ਅਸੀਂ ਆਪਣੇ ਜਿਹੜੀ ਜਗ੍ਹਾ ਤੇ ਜਾਣਾ ਸੀਗਾ ਉੱਥੇ ਪਹੁੰਚ ਗਏ ਹਾਂ। ਦੇਖੋ, ਉੱਥੇ ਮੇਲੇ ਦਾ ਮਾਹੌਲ ਬਣਿਆ ਪਿਆ ਆ ਸਾਰਾ। ਤੇ ਆਹ ਲੋਕੇਸ਼ਨ ਹੈ। ਮੇਰੇ ਖਿਆਲ ਕੱਲ੍ਹ ਆ ਮੇਲਾ। ਆਹ ਸਾਰੀ ਜਗ੍ਹਾ ਹੈ। ਏਰੀਆ ਹੈ। ਦੇਖੋ, ਇਤਿਹਾਸ ਤਾਂ ਲਿਖਿਆ ਨਹੀਂ ਇੱਥੇ ਕੋਈ।
ਇਹ ਸਾਰੀ ਲੋਕੇਸ਼ਨ ਆ, ਵਧੀਆ ਏਰੀਆ, ਠੰਡਾ। ਆਹ ਪ੍ਰਸ਼ਾਦ ਮਿਲਿਆ, ਮੈਂ ਖਾਂਦੀ ਪਈ। ਇਹ ਨਾਗ ਦੇਵਤਾ ਜੀ ਦਾ ਮੰਦਿਰ ਆ। ਥਾਨ ਦੇਵਤਾ। ਆਹ ਬੋਰਡ ਆ। ਪੇੜ। ਅੱਜ ਕੱਲ੍ਹ ਤਾਂ ਸਾਰੇ ਕਟਾਈ, ਕਟਿੰਗ, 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 ਕਟਿੰਗ ਕਰੀ ਜਾ ਰਹੇ। ਅੱਗੇ ਸ਼ਾਪਸ ਲੱਗਦੀਆਂ, ਕੱਲ੍ਹ ਨੂੰ ਮੇਲਾ ਲੱਗਣਾ ਆ। ਆਹ ਦੇਖੋ ਜੀ ਐਨਕਾਂ। ਐਨਕਾਂ ਲੈ ਲਓ ਜਿਹਨੇ ਲੈਣੀ। ਆਹ ਸ਼ਾਪ ਤੇ ਹੋਈ ਆ ਗਰਮੀ।
ਉਹਨੇ ਲਾਇਆ ਨਾ ਤੇਰੀ ਪੱਕੀ ਬਾਤ ਨਹੀਂ ਖਿੱਚਣੀ, ਪੱਲੇ ਪਾਸੇ ਲਾਵੇ ਆਪਣੇ ਉੱਧਰ ਕਰਕੇ ਫੇਰ ਖਿੱਚਦੇ ਨੇ ਉਹ ਇੱਕ ਦੂਜੇ ਨੂੰ।
ਆਹ ਸਾਰੀਆਂ ਦੁਕਾਨਾਂ ਲੱਗੀਆਂ ਨੇ। ਮੈਂ ਸ਼ਾਪਿੰਗ ਤਾਂ ਕਰੀ ਨਹੀਂ। ਫਿਰ ਮਾੜੀ ਜਿਹੀ ਟੇਢਾ ਹੋ ਜਾਏ ਕੈਮਰਾ ਤੇ ਵੀਡੀਓ ਖਰਾਬ ਹੋ ਜਾਂਦੀ। ਗੋਲ ਗੱਪੇ ਖਾਓ, ਸ਼ਿਕੰਜਵੀ ਪੀਓ। ਕੁੱਤੇ ਵਾਲੇ।
ਇਹ ਕਿਹੜਾ ਉਹ ਆ? ਕੀ ਬੋਲਦੇ ਇਹਨੂੰ?
ਇਹ ਅੰਦਰਸ ਬੋਲਦੇ ਜੀ ਇਹਨੂੰ।
ਕੀ?
ਅੰਦਰਸ।
ਅੰਦਰਸ?
40 ਰੁਪਏ ਪਾਈਆ, ਅੱਧਾ ਕਿਲੋ।
ਮਿੱਠਾ ਹੈ ਨਾ, ਮਿੱਠਾ।
ਜਿੱਦਾਂ
ਜਲੇਬੀਆਂ। ਅੰਦਰਸ, ਅੰਦਰਸ। ਰੁਕ ਜਾਓ।
ਸ਼ੇਸ਼ਨਾਗ ਮੰਦਰ ਆ।
ਆ ਝੂਲੇ ਲੱਗੇ ਨੇ। ਹਾਂਜੀ ਦੋਸਤੋ, ਅਸੀਂ ਇੱਕ ਲੋਕੇਸ਼ਨ ਤੇ ਪਹੁੰਚੇ, ਬਹੁਤ ਵਧੀਆ। ਤੇ ਆ 52 ਗੇਟ ਆ, ਉਹ ਮੈਂ ਤੁਹਾਨੂੰ ਉੱਥੇ ਵੀਡੀਓ ਨਹੀਂ ਅਲਾਉਡ ਨਹੀਂ ਸੀਗੀ ਬਣਾਉਣੀ, ਤੇ ਇਸ ਕਰਕੇ ਬਣਾਈ ਨਹੀਂ ਆਪਾਂ। ਆ ਸਾਰਾ ਜੀ ਦੋਸਤੋ, ਆ ਦੇਖੋ, ਅਸੀਂ ਆਪਣੀ ਡੈਸਟੀਨੇਸ਼ਨ ਤੇ ਪਹੁੰਚੇ ਇੱਥੇ। ਆਹ ਦੇਖੋ। ਦੇਖੋ ਜੀ, ਲੋਕੇਸ਼ਨ ਘੈਂਟ। ਦੇਖੋ, ਘਾਹ ਬੜਾ ਹੋਇਆ ਉੱਥੇ। ਮੈਂ ਪਿਛਲੀ ਵਾਰ ਉੱਥੇ ਡਿੱਗ ਗਈ ਸੀ। ਗਰਮੀ ਬਾਹਲੀ ਆ। ਹੋਰ ਉਹ ਕਿੰਨਾ ਕਚਰਾ ਆਇਆ ਆ। ਕਚਰਾ ਦੇਖੋ ਜੀ, ਸ਼ਿਪ ਵੀ ਲੱਗੀਆਂ ਆ।
ਕਚਰਾ ਬਹੁਤ ਆ।
ਗੰਦਗੀ ਬੜੀ, ਪਿਛਲੀ ਵਾਰ ਤਾਂ ਨਹੀਂ ਸੀ ਗੰਦਗੀ ਮਾਸਾ ਵੀ। ਤਿਲਕਣ ਜਿਹੀ ਹੋਈ ਸੀ।
ਮੀਂਹ ਪਏ ਨਹੀਂ ਨਾ, ਪਾਣੀ ਰੁੜ ਜਾਣਾ ਸੀ। ਦੇਖੀ ਥੱਲੇ ਨੂੰ ਨਾ ਜਾਂਦੇ।
ਚੱਲੀਏ ਥੱਲੇ, ਆ ਜਾਓ।
ਨਹੀਂ, ਛੱਡ, ਉੱਥੇ ਹੀ ਕਰਨਾ ਇੰਨਾ।
ਘਾਹ ਚੁਗਦੀਆਂ ਗਾਈਆਂ। ये देखो, जंगल में खो गए हैं। अमेरिका जा रहे थे डोंकी लगाकर, हम तो जंगल में खो गए हैं, जहाँ गाय भेड़ बकरियां चर रही। कहाँ जाएं, कहाँ जाएं, कोई रास्ता नहीं मिल रहा। हम तो गुम हो गए।
ਜਾ ਪੇ।
ਹਾਏ ਰੱਬਾ। ਇੱਥੇ ਅਸੀਂ ਪਹੁੰਚੇ ਹਾਂ ਤਲਵਾੜਾ ਰੋਡ ਤੋਂ। ਹੁਣ ਆਪਾਂ ਦੇਖ ਕੇ ਆ ਗਏ ਹਾਂ, ਸਾਨੂੰ ਮਿਲਿਆ ਇੱਥੇ ਰੈਸਟੋਰੈਂਟ ਵੀਰਾ, ਹੋਟਲ ਵੀਰਾ। ਤਾਂ ਇੱਥੇ ਆਪਾਂ ਦੇਖਦੇ ਹਾਂ ਹੁਣ ਕੁਛ ਖਾਣ ਦਾ ਪਲਾਨ। ਵਾਸ਼ਰੂਮ ਘੈਂਟ ਨੇ। ਰੈਸਟੋਰੈਂਟ ਹੈ ਭਾਈ।